ਪਹਿਲਾਂ ਸਾਡੇ ਘਰ ਦੇ ਮੰਨਦੇ ਨਹੀਂ ਸੀਗੇ। ਮੇਰੇ ਪਾਪਾ ਕਹਿੰਦੇ ਸੀ ਵੀ ਨਹੀਂ, ਤੇ 7 ਸਾਲ ਅਸੀਂ ਇੱਦਾਂ ਇਕੱਠੇ ਗਰੁੱਪ 'ਚ ਅਸੀਂ ਕੰਮ ਕਰਦੇ ਰਹੇ ਆਪਸ ਵਿੱਚ। ਅੰਦਰੋਂ ਅੰਦਰ ਹੀ ਕਿਤੇ ਉਦਾਸੀ ਸੀਗੀ ਵੀ, ਕਿਉਂਕਿ ਮੇਰੇ ਤੋਂ ਜਿਹੜੇ ਛੋਟੇ ਸੀ, ਮੈਂ ਉਹਨਾਂ ਸਾਰਿਆਂ ਦਾ ਵਿਆਹ ਹੋ ਗਿਆ ਸੀਗਾ, ਪਰ ਮੈਂ ਵਿਆਹ ਨਹੀਂ ਸੀ ਕਰਾ ਰਹੀ। ਮੇਰੇ ਪਾਪਾ ਕਹਿੰਦੇ ਸੀਗੇ, ਕੋਈ ਅਮਰੀਕਾ ਡਾਕਟਰ ਸੀ ਵੀ ਉੱਥੇ ਵਿਆਹ ਕਰਨਾ। ਮੈਂ ਕਿਹਾ ਮੈਂ ਕਿਤੇ ਨਹੀਂ ਵਿਆਹ ਕਰਾਉਣਾ ਹੈਗਾ, ਵੀ ਅਗਰ ਤੁਸੀਂ ਸਰਦੂਲ ਜੀ ਦੇ ਨਾਲ ਵੀ ਮੇਰਾ ਵਿਆਹ ਨਹੀਂ ਕਰਨਾ ਤਾਂ ਮੈਂ ਕਿਤੇ ਹੋਰ ਵੀ ਨਹੀਂ ਕਰਵਾਉਣਾ ਹੈਗਾ, ਮੈਂ ਘਰੇ ਬੈਠਾਂਗੀ, ਕੋਈ ਗੱਲ ਨਹੀਂ, ਪਰ ਮੈਂ ਆਪਣੀ ਮਰਜ਼ੀ ਵੀ ਨਹੀਂ ਕਰੂੰਗੀ, ਵੀ ਮੈਂ ਤੁਹਾਡੀ ਵੀ ਇੱਜ਼ਤ ਰੱਖੂੰਗੀ। ਹਰ ਇੱਕ ਮਾਂ-ਬਾਪ ਚਾਹੁੰਦਾ ਕਿ ਰੱਜਿਆ ਪੁੱਜਿਆ ਘਰ ਹੋਵੇ, ਸਾਰਾ ਕੁਝ ਠੀਕ ਹੋਵੇ, ਉੱਥੇ ਮੇਰੀ ਕੁੜੀ ਜਾਵੇ। ਉਹਨਾਂ ਨੂੰ 7 ਸਾਲਾਂ 'ਚ ਇਹ ਵੀ ਦੇਖਿਆ, ਉਹਨਾਂ ਨੇ ਸਰਦੂਲ ਦੇ ਨਾਲ ਵਿਚਰੇ ਬਹੁਤ, ਜੇ ਦੇਖਿਆ ਕਿ ਮੁੰਡਾ ਬਹੁਤ ਹੀ ਨਾਈਸ ਆ, ਬਹੁਤ ਚੰਗਾ ਹੈ, ਮੇਰੀ ਬੇਟੀ ਨੂੰ ਇਹਦੇ ਨਾਲੋਂ ਚੰਗਾ ਮੁੰਡਾ ਦੁਨੀਆ 'ਚ ਨਹੀਂ ਮਿਲ ਸਕਦਾ, ਵੀ ਜਿੱਦਾਂ ਦੀ ਮੇਰੀ ਬੇਟੀ ਦੀ ਰੂਹ ਆ, ਇਹੀ ਮੇਰੀ ਬੇਟੀ ਦੀ ਰੂਹ ਨੂੰ ਸਮਝ ਸਕਦਾ ਹੈ। ਫਿਰ ਹੌਲੀ ਹੌਲੀ ਕਰਕੇ ਪਰਮਾਤਮਾ ਦੀ ਐਸੀ ਕਿਰਪਾ ਹੋਈ, ਪਰਮਾਤਮਾ ਨੇ ਰਿਜ਼ਕ ਦੇ ਨਾਲ ਵੀ ਝੋਲੀ ਭਰਤੀ, ਸਾਰਾ ਕੁਝ ਹੋ ਗਿਆ, ਨਾਮ ਵੀ ਦਿੱਤਾ, ਫੇਮ ਵੀ ਦਿੱਤਾ। 93 ਦੇ ਵਿੱਚ ਫਿਰ ਮੇਰੀ ਤੇ ਸਰਦੂਲ ਜੀ ਦਾ ਮੰਗਣੀ ਹੋ ਗਈ ਤੇ ਵਿਆਹ ਹੋ ਗਿਆ ਸਾਡਾ।